ਮਣਕਾ ਜੋੜ ਕੇ ਮੈਂ ਗੁੰਦਲੀ ਮਾਲਾ, ਦਿਲ ਦੀ ਧੜਕਣ, ਦਿਲ ਦੀ ਧੜਕਨ ਬਣ ਗਿਆ ਨੀ ਮੇਰਾ ਮੁੰਦਰਾਂ ਵਾਲਾ, ਦਿਲ ਦੀ ਧੜਕਨ ਬਣ ਗਿਆ ਨੀ ਮੇਰਾ ਮੁੰਦਰਾਂ ਵਾਲਾ। ਜੋ ਓ ਬਲਰੋ ਮਣਕਾ ਮਣਕਾ ਜੋੜ ਕੇ ਹੈ, ਮਣਕਾ ਮਣਕਾ ਜੋੜ ਕੇ ਮੈਂ ਗੁੰਦਲੀ ਮਾਲਾ, ਓ ਦਿਲ ਦੀ ਧੜਕਣ, ਹਾਂ ਦਿਲ ਦੀ ਧੜਕਨ ਬਣ ਗਿਆ ਨੀ ਮੇਰਾ ਮੁੰਦਰਾਂ ਵਾਲਾ, ਦਿਲ ਦੀ ਧੜਕਨ ਬਣ ਗਿਆ ਨੀ ਮੇਰਾ ਮੁੰਦਰਾਂ ਵਾਲਾ। ਗਮੀਰਪੁਰੇ ਦਰਬਾਰ ਦੀ ਮੈਂ ਕੀ ਸਿਫਤ ਸੁਣਾਵਾਂ, ਨੰਗੇ ਪੈਰੀ ਦਾਤਿਆ ਮੈਂ ਤੇਰੇ ਦਰ ਤੇ ਆਵਾਂ। ਮਣਕਾ ਮਣਕਾ ਜੋੜ ਕੇ ਹੈ, ਮਣਕਾ ਮਣਕਾ ਜੋੜ ਕੇ ਮੈਂ ਗੁੰਦਲੀ ਮਾਲਾ, ਦਿਲ ਦੀ ਧੜਕਣ ਹੈ, ਦਿਲ ਦੀ ਧੜਕਣ, ਮੈਂ ਦਿਲ ਦੀ ਧੜਕਨ ਬਣ ਗਿਆ ਨੀ ਮੇਰਾ ਮੁੰਦਰਾਂ ਵਾਲਾ, ਦਿਲ ਦੀ ਧੜਕਨ ਬਣ ਗਿਆ ਨੀ ਮੇਰਾ ਮੁੰਦਰਾਂ ਵਾਲਾ।
ਬੋਲ ਜੈਕਾਰਾ ਹੋਵੇ ਪਰੰਦਰਾ, ਬੋਲੋ ਸੱਚੇ ਦਰਬਾਰ ਦੀ। ਫਿਰ ਐਸਾ ਹੁਕਮ ਹੈ ਸਰਕਾਰ ਦਾ, 10 ਸਰਕਾਰੀ ਤੋਂ, 10 ਸਰਕਾਰੀ ਤੋਂ ਘਰ ਦੀ ਬਾਬਤ ਪੁੱਛਦੇ ਹੋ।
ਹਾਂਜੀ, 10 ਸਰਕਾਰੀ ਤੋਂ ਹੁਣ ਆਏ ਪੁੱਛਦੇ ਆ ਬਾਬਾ ਕੀ ਚੱਕਰ ਹੈ, ਕੀ ਕਹਾਣੀ ਹੈ, ਸਾਡੇ ਨਾਲ ਰੱਬ ਹੀ ਰੁੱਸ ਗਿਆ, ਕੀ ਚੱਕਰ ਬਣ ਗਿਆ? ਜਿਹੜਾ ਕੁਛ ਕਰਦੇ ਆ ਬਾਬਾ ਕਹਿੰਦਾ ਰੁਕਾਵਟ ਹੀ ਪੈਂਦੀ ਹੈ। ਹਾਂਜੀ, ਹੈ ਐ ਨਹੀਂ ਵੀਰੇ, ਕਿਸੇ ਬਾਬੇ ਕੋਲੇ ਜਾਂਦੇ ਜਾਂ ਕਿਤੇ ਜਾਂਦੇ ਹੋ, ਤੁਹਾਡੇ ਕੋਈ ਫਰਕ ਨਹੀਂ ਪੈਂਦਾ। ਆਹੀ ਗੱਲ ਮੈਂ ਪੁੱਛਦਾ, ਵਿਸ਼ਵਾਸ ਮਨ ਖੜਦਾ ਨਹੀਂ। ਜਦੋਂ ਆਪਾਂ ਕਿਤੇ ਜਾਂਦੇ ਹਾਂ, ਆਪਣੀ ਗੱਲ ਨਾ ਬਣੇ ਤੇ ਫਿਰ ਬੰਦੇ ਦਾ ਯਕੀਨ ਉੱਥੇ ਖੜਦਾ ਨਹੀਂ। ਠੀਕ ਹੈ। ਕੋਈ ਇਲਾਜ ਵੀ ਕਰਾਇਆ ਸੀ? 2-4 ਦਿਨ ਫਰਕ ਰਿਹਾ, ਫਿਰ ਉਵੇਂ ਹੀ ਹੋ ਗਈ ਗੱਲ। ਗੱਲ ਸੱਚੀ ਹੈ? ਹਾਂਜੀ, ਕਹਿ ਕੀ ਕਹਿੰਦਾ?
ਹਾਂਜੀ। ਹਾਏ ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਹਾਏ ਮੁੰਦਰਾਂ ਦੇ ਪੈਣ ਚਮਕਾਰੇ ਜੋਗੀਆ, ਪਾਉਣ ਤੇਰੀ, ਪਾਉਣ ਤੇਰੀ ਮਾਰਦੀ ਹਲਾਰੇ ਜੋਗੀਆ, ਪਾਉਣ ਤੇਰੀ, ਪਾਉਣ ਤੇਰੀ ਮਾਰਦੀ ਹਲਾਰੇ ਜੋਗੀਆ, ਪਾਉਣ ਤੇਰੀ। ਜੋ ਹਾਏ ਗੋਰਖ ਟਿੱਲੇ ਤੋਂ ਮੇਰਾ ਜੋਗੀ ਚੱਲ ਆ ਗਿਆ, ਮੁਖੜੇ ਤੇ ਨੂਰ ਜੋਗੀ ਸਾਰਿਆਂ ਨੂੰ ਭਾ ਗਿਆ। ਗੋਰਖ ਟਿੱਲੇ ਤੋਂ ਮੇਰਾ ਜੋਗੀ ਚੱਲ ਆ ਗਿਆ, ਮੁਖੜੇ ਤੇ ਨੂਰ ਜੋਗੀ ਸਾਰਿਆਂ ਨੂੰ ਭਾ ਗਿਆ। ਬਗਲੀ।
ਬੋਲ ਜੈਕਾਰਾ ਹੋਵੇ ਪਰੰਦਰਾ, ਬੋਲੋ ਸੱਚੇ ਦਰਬਾਰ ਦੀ। ਇੱਥੇ ਕਿੰਨਾ ਟਾਈਮ ਹੋ ਗਿਆ ਭੈਣਾਂ ਆਉਂਦਾ ਨੂੰ?
ਅੱਛਾ, ਪਹਿਲਾਂ ਆਏ ਸੀ ਜਦੋਂ ਤੁਸੀਂ ਕੋਈ ਰੱਬ ਰੱਬ ਕਰਵਾਇਆ ਸੀ, ਤੁਸੀਂ ਠੀਕ ਹੋ ਗਏ, ਬਾਅਦ ਚ ਫਿਰ ਆਏ ਨਹੀਂ, ਫਿਰ ਕਿਸੇ ਹੋਰ ਕੋਲੇ ਜਾ ਵੜੇ। ਐਂ ਕਹਿੰਦਾ ਬਾਬਾ। ਗੱਲ ਸੱਚੀ ਹੈ, ਝੂਠੀ ਤਾਂ ਨਹੀਂ? ਤੇ ਬਾਬੇ ਨੂੰ ਦੱਸਤਾ ਹੋਵੇ, ਬਾਬੇ ਨੇ ਮੈਨੂੰ ਦੱਸਤਾ ਹੋਵੇ। ਹੈਂ, ਜੇ ਫਰਕ ਪੈ ਜੇ, ਜਿਵੇਂ ਮੈਨੂੰ ਸਰਕਾਰ ਕਵੇ ਉਵੇਂ ਕਰ ਲਓਗੇ? ਘਬਰਾਹਟ ਬਣ ਜਾਂਦੀ ਹੈ, ਬਿਨਾਂ ਵਜ੍ਹਾ ਤੋਂ ਕ੍ਰੋਧ ਬਣ ਜਾਂਦਾ ਹੈ, ਮਨ ਨੂੰ ਬੇਚੈਨੀ ਹੋ ਜਾਂਦੀ ਹੈ। ਸੋਚਦੇ ਕੁਛ ਹੈ, ਮਿਲਦੇ ਕੁਛ ਹੈ, ਬਣਦਾ ਕੁਛ ਹੈ, ਹੁੰਦਾ ਕੁਛ ਹੈ, ਕੋਈ ਕਿੱਧਰ ਜਾਂਦਾ, ਕੋਈ ਕਿੱਧਰ ਜਾਂਦਾ। ਤੁਹਾਡੇ ਸਕਿਆਂ ਦੇ ਘਰ ਤਿੰਨ ਹੈ। ਹੈਂ, ਗੱਲ ਸੱਚੀ ਹੈ? ਕਹੋ ਕੀ ਕਹਿੰਦਾ।
ਹਾਂਜੀ। ਹਾਏ ਬੜੀ ਸੋਹਣੀ ਲੱਗਦੀ ਆ ਅੰਬੇ ਰਾਣੀਏ, ਹਾਏ ਜੋਤ ਮੰਦਿਰਾਂ 'ਚ ਜਗਦੀ, ਆ ਫਿਰਦੀ ਮਸਾਣੀ ਗੇੜੇ ਮਾਰਦੀ ਵੇ ਹੁਣ ਖੈਰ ਨਹੀਂ ਲੱਗਦੀ। ਆ ਫਿਰਦੀ ਮਸਾਣੀ ਗੇੜੇ ਪਰ ਗਏ, ਹਾਏ ਫਿਰਦੀ ਮਸਾਣੀ ਗੇੜੇ ਮਾਰਦੀ ਵੇ ਹੁਣ ਖੈਰ ਨਹੀਂ ਲੱਗਦੀ।
ਫਿਰਦੀ ਮਸਾਣੀ ਗੇੜੇ ਮਾਰਦੀ ਵੇ ਹੁਣ ਖੈਰ ਨਹੀਂ ਲੱਗਦੀ,
ਹਾਏ ਵੇ ਹੁਣ,
ਖੈਰ ਨਹੀਂ ਲੱਗਦੀ।
ਹਾਏ ਵੇ ਚੇਲਿਆ ਖੈਰ ਨਹੀਂ ਲੱਗਦੀ ਵੇ। ਸਾਡੇ ਤੇ ਤਰਸ ਥੋੜਾ ਕਰ ਦਾਤੀਏ, ਆ ਭੂਤਾਂ ਕੋਲੋਂ ਲੱਗੇ ਮੈਨੂੰ ਡਰ ਦਾਤੀਏ। ਹੋ ਸਾਡੇ ਤੇ ਤਰਸ ਥੋੜਾ ਕਰ ਦਾਤੀਏ, ਭੂਤਾਂ ਕੋਲੋਂ ਲੱਗੇ ਸਾਨੂੰ ਡਰ ਦਾਤੀਏ। ਹਾਏ ਤੇਰੇ ਦਰਾਂ ਤੇ ਆ ਗਏ ਅਸੀਂ ਚੱਲ ਕੇ, ਤੇਰੇ ਦਰਾਂ ਤੇ ਆ ਗਏ ਅਸੀਂ ਚੱਲ ਕੇ, ਮਾਂ ਸਾਨੂੰ ਲੈ।
ਬੋਲ ਜੈਕਾਰਾ ਹੋਵੇ ਪਾਰੰਦਰਾ, ਬੋਲੋ ਸੱਚੇ ਦਰਬਾਰ ਦੀ। ਵਾਹ ਵੀ ਵਾਹ ਸੁਖਵਿੰਦਰ ਯਾਰ, ਮੇਰੀ ਉਮਰ ਵੀ ਤੈਨੂੰ ਲੱਗ ਜੇ, ਕਿਆ ਬਾਤ, ਸਿਰਾ ਹੀ ਲਾਤਾ। ਗੱਲਬਾਤ ਆਏ ਆ ਭੈਣਾ, ਕਰੇ ਕਿਰਾਏ ਦਾ ਚੱਕਰ ਹੈ, ਚੱਕਿਆ ਵੇਖਿਆ ਕਰਿਆ ਸਾਰਾ ਕੁਝ ਹੋਇਆ, ਇਹ ਗੱਲ ਸੱਚ ਹੈ ਮੇਰੀ, ਠੀਕ ਹੈ। ਆਪਦੇ ਘਰ ਦਾ ਕੋਈ ਇਲਾਜ ਪਾ ਕਰਾਓ, ਠੀਕ ਹੈ, ਬਾਬੇ ਤੋਂ ਕਰਵਾਓ ਜਾ ਕੇ, ਦੁਬਾਰੇ ਕੋਈ ਜੋਤ ਕਰਵਾਓ ਘਰੇ, ਠੀਕ ਹੈ। ਟਿਕਾ ਹੋ ਜੂ ਘਰ 'ਚ, ਏਕਤਾ ਬਰਕਤ ਹੋ ਜੂ, ਠੀਕ ਹੈ। ਨੁਕਸਾਨ ਜੀਆਂ ਤੱਕ ਹੋਣ ਨੂੰ ਤਿਆਰ ਹੋਇਆ ਪਿਆ, ਠੀਕ ਹੈ। ਕਈ ਵਾਰੀ ਇਹੋ ਜਿਹੀ ਕਹਾਣੀ ਬਣਦੀ ਹੈ, ਰੋਟੀ ਬਣੀ ਰਹਿ ਜਾਂਦੀ ਹੈ ਤੁਹਾਡੀ, ਬਾਬਾ ਦੱਸਦਾ ਮੈਨੂੰ, ਪੁੱਛ ਤਾਂ ਮੇਰੀ ਜੇਬ 'ਚ ਜਿੰਨੀਆਂ ਮਰਜ਼ੀ ਗੱਲਾਂ ਪੁੱਛੀ ਜਾਓ, ਇੱਕ ਤੋਂ ਵੀ ਨਹੀਂ ਮੁੱਕਰ ਦਿੰਦਾ। ਠੀਕ ਹੈ, ਮੈਨੂੰ ਮਾਣ ਹੈ ਮੇਰੇ ਬਾਪੂ ਤੇ। ਠੀਕ ਹੈ, ਗੱਲ ਮੁੱਕਦੀ ਇਹ ਹੈ, ਇੱਕ ਤਾਂ ਆਪਦੇ ਦੇਵੀ ਦੇਵਤੇ ਜਿਹੜੇ ਸਹੀ ਕਰਾਓ। ਬਾਬਰੀ ਸਿੱਖੋ, ਹਾਂਜੀ, ਮਹਿਰੇ ਸਿੱਖੋ। ਇੱਕ ਤਾਂ ਆਪਦਾ ਜਿਹੜਾ ਤੁਹਾਡਾ ਇਸ਼ਟ ਦਾ ਦੇਵਤਾ ਹੈ, ਠੀਕ ਹੈ, ਜਿਸ ਜਗ੍ਹਾ ਬਾਰੀ ਜੀ ਚ ਬਣਾਈ ਸੀ ਫਿਰ ਦੂਜੇ ਥਾਂ ਕਰਤੀ, ਐਵੇਂ ਕਰੀ ਸੀ, ਜਗ੍ਹਾ ਚੱਕ ਕੇ ਹੋਰ ਥਾਂ ਕਰਤੀ ਸੀ। ਪਹਿਲਾਂ ਬਾਰੀ ਜੀ ਚ ਸੀਗੀ, ਹੈਂ, ਕਮਰੇ ਦੇ ਨਾਲ, ਇੱਧਰ ਵੀ ਬਾਰੀ ਸੀ, ਇੱਧਰ ਵੀ ਬਾਰੀ ਸੀ, ਐਵੇਂ ਸੀ ਤੁਹਾਡੇ ਘਰੇ ਖੜਾ, ਗੱਲ ਹੀ ਕੋਈ ਨਹੀਂ। ਇੱਕ ਤਾਂ ਇਹਨੂੰ ਸਹੀ ਕਰਾਓ, ਦੂਜਾ ਆਪਦੇ ਘਰ ਦਾ ਇਲਾਜ ਕਰਾਓ। ਬਾਪੂ ਬੈਠਾ, ਇਸ ਤੋਂ ਘਰ ਦਾ ਇਲਾਜ ਕਰਾ ਲਓ ਵੀਰੇ, ਫਰਕ ਪੈ ਜਾਊਗਾ, ਮੈਂ ਦਾਅਵੇ ਨਾਲ ਕਹਿਣਾ ਇਹ ਗੱਲ। ਠੀਕ ਹੈ, ਆਪਦੀ ਘਰ ਦੀ ਏਕਤਾ ਬਣਾ ਕੇ ਕਰੋ, ਜੇ ਟਿਕਾ ਹੋ ਜਾਊਗਾ। ਕਦੇ ਕਿਸੇ ਨੂੰ ਦਬਾਅ ਪੈ ਜਾਂਦਾ, ਕਦੇ ਕਿਸੇ ਨੂੰ ਦੱਬਾ ਪੈਂਦਾ, ਕਦੇ ਕਿਸੇ ਨੂੰ ਕੁਛ ਹੁੰਦਾ, ਕਦੇ ਲੱਤ ਫੜੀ ਗਈ, ਕਦੇ ਬਾਂਹ ਫੜੀ ਗਈ, ਕਦੇ ਸਿਰ ਫੜਿਆ ਗਿਆ, ਇਹੋ ਜਿਹੀਆਂ ਗੱਲਾਂ ਬਾਤਾਂ ਹੁੰਦੀਆਂ। ਠੀਕ ਹੈ, ਟਿਕਾ ਹੋ ਜਾਊਗਾ, ਫਰਕ ਪੈ ਜਾਊਗਾ, ਬਾਪੂ ਤੋਂ ਇਲਾਜ ਕਰਾ ਲਿਓ। ਇੰਨਾ ਹੁਕਮ ਮੈਨੂੰ ਦਿੱਤਾ ਬਾਬੇ ਨੇ। ਠੀਕ ਹੈ, ਮੱਥਾ ਟੇਕ ਲਓ, ਬਹਿ ਜਾਓ, ਬੇੜਾ ਤੁਹਾਡਾ ਪਾਰ ਹੋ ਜਾਊ। ਠੀਕ ਹੈ, ਨੁਕਸਾਨ ਨਹੀਂ ਹੁੰਦਾ, ਜਿਹੜਾ ਹੋ ਜਾਂਦਾ ਨਾ ਅਚਾਨਕ, ਇਹ ਨਹੀਂ ਹੁੰਦਾ। ਠੀਕ ਹੈ, ਚੀਜ਼ਾਂ ਗਾਇਬ ਹੋ ਗਈਆਂ, ਕਦੇ ਕੁਛ ਹੋ ਗਿਆ, ਬਹੁਤ ਕੁਛ ਹੈ, ਗੱਲਬਾਤ ਬਹੁਤ ਲੰਮੀ ਹੈ, ਜਿੰਨੀ ਮਰਜ਼ੀ ਤੋਰੀਏ ਤੇ ਇੱਕ ਗੱਲ ਵੀ ਨਹੀਂ ਮੁੱਕਣ ਦਿੰਦਾ, ਮੈਨੂੰ ਮਾਣ ਹੈ। ਠੀਕ ਹੈ, ਟੇਕ ਲਓ ਮੱਥਾ, ਬਹਿ ਜਾਓ, ਬੇੜਾ ਤੁਹਾਡਾ ਹੋ ਜਾਊਗਾ ਪਾਰ। ਠੀਕ ਹੈ, ਸਾਜੀ ਨੂੰ ਕੁਛ ਦਿਓ। ਉਹ ਜਵਾਕੋ ਚੁੱਪ ਕਾਹਤੋਂ ਨਹੀਂ ਕਰਦੇ? ਉਹ ਜਵਾਕੋ ਰੌਲਾ ਕਾਹਤੋਂ ਪਾਉਂਦੇ ਹੋ? ਭੂਤ ਫਿਰਦਾ ਸਾਹਮਣੇ, ਇੱਥੇ ਆਜੂ, ਸਾਰੇ ਭੱਜੇ ਫਿਰੋਗੇ, ਵੇਖ ਲਓ। ਲੈ ਵੀ।